ਕੌਡੀ, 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 ਕੌਡੀ।
ਧਾਵੀ ਦੇ ਹੱਕ ਦੇ ਵਿੱਚ point international Punjabi sports club. ਅਗਲੀ ਰੇਡ ਫਿਰ ਗੁਰਪ੍ਰੀਤ ਬੁਰਜ ਹਰੀ ਵਾਲਾ। ਪਹਿਲਾਂ ਪਾਉਂਦਾ ਮੋਰ ਪਹਿਲ ਤੋਂ ਰਾਏਕੋਟ ਵਾਲੇ ਆਇਆ, ਪੈਰੀਂ ਝਾਂਜਰ ਗਲ ਵਿੱਚ ਗਾਨੀ, ਪਰੀਆਂ ਦਾ ਹਮਸਾਇਆ। ਆਓ ਦੁੱਗਾਂ ਵਾਲਾ ਖੁਸ਼ਦੀਪ ਪੁਆਇੰਟ ਆਪਣੀ ਟੀਮ ਲਈ ਨੰਬਰ ਜੋੜਦਾ ਹੋਇਆ।
ਸਵਾਗਤ ਇਹਨਾਂ ਦਾ। ਐਡ ਬਸ਼ੀਰੀ ਫਰੋਮ ਗਲਾਈਡਰ ਟਾਰਪ ਸਿਸਟਮ, ਸੁੱਖੀ ਭਾਜੀ ਦੇ ਨਾਲ ਸਟੇਜ ਦੇ ਉੱਤੇ ਆ ਚੁੱਕੇ ਨੇ। ਅਸੀਂ ਇਹਨਾਂ ਦਾ ਸਾਰੇ ਟੀਮ ਮੈਂਬਰਾਂ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। Please, one more time, big hands for Ed Bashiri. Thank you very much.
ਆਈ ਜੀ, ਉਧਰ ਲੱਕੀ ਜੀ, ਉਧਰ ਰੇਸ਼ਮ ਜੀ, ਨਾਲ ਸਾਡੇ ਗੁਰਪ੍ਰੀਤ ਜੀ, ਕਬੱਡੀ ਫੈਡਰੇਸ਼ਨ ਆਫ ਅੰਟਾਰੀਓ, ਸਾਡੇ ਜਸਵਿੰਦਰ ਸ਼ੋਕਰ ਜੀ, ਉਹਨਾਂ ਦਾ ਧੰਨਵਾਦ। ਆਓ ਦੋਗਾਂ ਵਾਲੇ ਦਾ ਮੁਕਾਬਲਾ ਸੁਲਤਾਨ ਦੇ ਨਾਲ। ਦੁਨੀਆ ਦੇ ਦੋ ਕਹਿੰਦੇ ਚਹੇਤੇ ਖਿਡਾਰੀ ਹੈ। ਆਹ ਖੇਡ ਕਬੱਡੀ ਦੀ ਦੁਨੀਆ ਦਾ ਵੱਡਾ ਮੱਲ ਹੈ, ਇਹਨੂੰ ਰਸ਼ੀਅਨ ਟੈਂਕ ਕਹਿੰਦੇ ਐ। ਸੰਦੀਪ ਸਿੰਘ ਘੁਮਾਣ ਨਾਮ ਹੈ, ਕੋਈ ਲੁੱਦਾ ਆਖਦਾ ਹੈ। ਆਓ ਵੇਖਦਾ ਵੀ ਇਸ ਵੇਲੇ ਪਈ ਹੋਈ ਨੌਜਵਾਨ ਦੀ ਰੇਡ ਸੰਦੀਪ ਲੁੱਦਰ ਦੀ, ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ। ਖੁਸ਼ੀ ਦੋਗਾਂ ਵਾਲਾ ਦਿੜਬੇ ਵਾਲਾ ਹੈ, ਐਨ ਨੌਜਵਾਨ ਦਿੜਬੇ ਦੇ ਗੇਟ ਗਰਾਊਂਡ ਨੇ ਕਹਿੰਦੇ ਇਹਨਾਂ ਨੂੰ ਕਬੱਡੀ ਬਖਸ਼ੀ, ਕਿਉਂਕਿ ਮਿਹਨਤ ਕੀਤੀ ਤੇ ਦੁਨੀਆ ਜਾਣਦੀ ਹੈ। ਆਹ ਨੌਜਵਾਨ ਦੀ ਪਈ ਹੋਈ ਕਬੱਡੀ। ਹੁਣ ਚਿੱਟੀ ਵਾਲਾ ਜੱਗਾ, ਖੁਸ਼ੀ ਦੁੱਗਾਂ ਵਾਲਾ, ਵੱਡੇ ਨਾਂ ਨੇ ਖੇਡ ਕਬੱਡੀ ਦੇ। ਦਿਆਲਪੁਰੀਆ ਸ਼ਾਕਾ, ਨਾਲ ਵੇਖਦਾ ਵੀ ਅਵੈਸ ਕਿੰਗ। ਚਾਰ ਜਾਫੀ ਇਸ ਵੇਲੇ ਤਿਆਰ ਨੇ। ਹਰਵਿੰਦਰ ਬਾਸੀ, ਸੁੱਖੇ ਬਾਸੀ ਉਹਨਾਂ ਦੀ ਟੀਮ, ਮਿੱਠੂ ਜੀ ਉਹਨਾਂ ਦਾ ਵੱਡਾ ਯੋਗਦਾਨ ਹਾਊਸ ਆਫ ਟਾਇਰ ਵਾਲਿਆਂ ਦਾ, ਮਨਜੀਤ ਸਿੰਘ ਜੀ ਗੋਤੜਾ ਉਹਨਾਂ ਦੀ ਟੀਮ। ਆਓ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਕਮਾਲ ਕਰ ਦਿੱਤੀ ਸ਼ੰਕਰ
ਦਾ। ਸ਼ੰਕਰ ਔਰ ਜੱਗੇ ਵਰਗੇ, ਮੋਹਿਤ ਵਰਗੇ, ਸ਼ਾਕੇ ਵਰਗੇ ਨੌਜਵਾਨ। ਔਰ ਬੱਲੇ ਬੱਲੇ, ਇੱਕ ਨਾਲ ਫਿਰ ਜੱਗਾ ਲਾ ਕੋਸ਼ਿਸ਼ ਕਰਦਾ ਡੱਕ ਲੈਣ ਦੀ ਤੇ ਆ ਲਪੇਟਾ ਆ ਚਿੱਟੀ ਵਾਲਾ ਕੋਸ਼ਿਸ਼ ਕਰਦਾ ਹੋਇਆ ਤਕੜੇ ਜੱਫੇ ਦੀ।
ਲਓ ਜੱਗਾ ਚਿੱਟੀ ਵਾਲਾ ਹੈ, ਗੱਭਰੂ ਦਾ ਕਹਿੰਦੇ ਦੌਰ ਚੱਲਦਾ ਹੈ। ਆਹ ਚਿੱਟੀ ਵਾਲੇ ਜੱਗੇ ਦਾ ਮੁੰਡੇ ਦਾ ਕਬੱਡੀ 'ਚ ਟੌਰ ਚੱਲਦਾ ਹੈ। ਆਹ ਚਿੱਟੀ ਵਾਲੇ ਦਾ ਦੌਰ ਚੱਲਦਾ, ਦੌਰ ਚੱਲਦਾ, ਦੌਰ ਚੱਲਦਾ। ਵਾਹ ਓਏ ਜੱਗਿਆ, ਐਨ ਕਹਿੰਦੇ ਸਟੇਡੀਅਮ।
ਮੁਰਲੇ ਭੜੀ ਵਾਲਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ, ਉੱਚਾ ਲੰਮਾ ਗੱਭਰੂ, ਔਰ ਦੂਸਰੇ ਪਾਸੇ ਓਨੇ ਕੁ ਕੱਦ ਦਾ ਮਾਲਕ ਹੈ ਚਿੱਟੀ ਵਾਲਾ। ਆਹ ਕੋਸ਼ਿਸ਼ ਕਰਦਾ ਜੱਗਾ ਡੱਕ ਲੈਣ ਦੀ ਮੈਦਾਨ ਦੇ ਵਿੱਚ। ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਐਨ ਹੁੱਲੇ ਹੁਲਾਰੇ। ਗੱਲ, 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 ਮੈਨੂੰ ਲੱਗਦਾ ਵੀ ਹੁਣ ਮੁੰਡਾ ਵੱਖਰੀ ਦੀ ਕਰਦਾ ਹੋਇਆ ਤਗੜਾ ਜੱਫਾ, ਪੁਆਇੰਟ। ਇਹ ਹੈ ਚਿੱਟੀ ਵਾਲਾ, ਇਹ ਗੋਲਡਨ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।